ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਆਹ ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨੀ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਮੱਝਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਬਿਲਕੁਲ ਤਾਜ਼ੀ ਸੂਈ ਤੇ ਦੋ ਮੱਝਾਂ ਜਿਹੜੀਆਂ ਗੱਭਣਾਂ। ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਠੀਕ ਠਾਕ, ਵਧੀਆ ਵੀਰ ਜੀ।
ਚੱਲੀ ਜਾਂਦਾ ਬਾਬਾ ਕੰਮ ਕਾਰ?
ਵਧੀਆ ਵਧੀਆ, ਬਾਬੇ ਨਾਨਕ ਦੀ ਕਿਰਪਾ ਜੀ।
ਸ਼ੁਕਰ ਹੈ ਯਾਰ, ਵਾਹਵਾ ਟਾਈਮ ਹੋ ਗਿਆ ਵੀਡੀਓ ਬਾਈ ਨੂੰ।
ਟਾਈਮ ਮਾਲ ਆਉਂਦਾ ਜਾਂਦਾ ਮਿੰਟੋ ਮਿੰਟ ਵੇਚਦਾ, ਇੱਕ ਮਾਲ ਲੱਭਦਾ ਬੜਾ ਘੱਟ ਹੁਣ।
ਮੇਰੇ ਸਾਹ ਮਹੀਨਾ ਹੋ ਗਿਆ ਵੀਡੀਓ ਬਾਈ ਨੂੰ।
ਆਹੋ, ਮਹੀਨਾ ਹੋ ਗਿਆ।
ਹਾਂਜੀ, ਤੇ ਐਡਰੈਸ
ਮਾਲ ਆਇਆ ਵੇਚ ਗਿਆ ਵਾ, ਤੇ ਇੱਕ ਨਾ ਮਾਲ ਨਿਕਲਦਾ ਬਹੁਤ ਘੱਟ ਆ। ਸਹੀ ਸਹੀ ਮੈਂ ਕੋਈ ਬਹੁਤ ਘੱਟ ਮਿਲਦੀ ਹੈ।
ਐਡਰੈਸ ਬੋਲਦੀ ਵੀਰ ਆਪਣੇ ਕਰੀ।
ਐਡਰੈਸ ਆਪਣਾ ਵੀਰ ਜੀ ਹੈਗਾ ਆ ਪਿੰਡ ਬਲੇਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ ਜੀ।
ਤੇ ਫੋਨ ਨੰਬਰ ਹੈਗਾ ਪੰਜ ਸੱਤ ਦੋ ਨੌਂ ਨੌਂ ਪੰਜ ਚਾਰ ਚਾਰ ਅਠਾਈ।
ਨਾਮ ਦੱਸ ਦਈਏ।
ਨਾਮ ਆਪਣਾ ਗੁਰਸਾਹਿਬ ਸਿੰਘ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ, ਆਪਾਂ ਸੂਈ ਮੱਝ ਤੋਂ ਸ਼ੁਰੂ ਕਰੀਏ, ਗੱਭਣਾਂ ਮੱਝਾਂ ਤੋਂ ਆਪਾਂ ਬਾਅਦ ਚ ਵਿਖਾਵਾਂਗੇ। ਪਹਿਲਾਂ ਜਿਹੜੀ ਮੱਝ ਸੂਈ ਆ ਉਹਦੀ ਡਿਟੇਲ ਦੱਸੀ ਵੀਰਾਂ ਨੂੰ, ਕਿੰਨਵਾਂ ਸੂਆ ਸੂਈ?
ਇਹ ਵੀਰ ਜੀ ਦੂਜਾ ਸੂਆ ਸੂਈ ਝੋਟੀ, ਤੇ ਅੱਜ ਸੂਈ ਨੂੰ ਇਹਨੂੰ ਚੌਥਾ ਦਿਨ ਹੋ ਗਿਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਬੱਚਾ ਕੀ ਦਿੱਤਾ ਵੀਰ ਨੇ?
ਬੱਚਾ ਕੱਟੀ ਆ,
ਬੱਚਾ ਦੋਸਤੋ ਆਹ ਦਿੱਤੀ ਜੇ ਕੱਟੀ।
ਕੱਟੀ ਆ, ਕੱਟੀ।
ਦੋ ਮੱਝਾਂ ਦੋਸਤੋ ਬਣ ਗਈਆਂ ਜੀ।
ਕੱਟੀ ਬਹੁਤ ਚੰਗੀ।
ਨਾੜੂ ਨਾੜੂ ਨਾਲ ਹੀ ਵੀਰ ਬੱਚੇ ਦਾ ਕਿ ਨਹੀਂ?
ਨਾੜੂਆ ਮੈਂ ਕਿ ਲਾ ਦਾ ਖਿੱਚ ਕੇ ਹੈਗਾ ਵੇ ਮਾੜਾ ਜਿਹਾ।
ਨਾੜੂ ਪਸ਼ੂ ਲਾਹ ਦਾ ਝਟ ਕੇ ਹੈ ਨਾ। ਠੀਕ ਹੈ ਜੀ।
ਹਾਂ, ਲਾ ਦਾ।
ਬਾਕੀ ਦੋਸਤੋ ਕੱਟੀ ਵੀ ਚਲੋ ਚੰਗੀ ਸੋਹਣੀ ਪਲੀ ਹੈ।
ਕੱਟੀ ਰੰਗ ਬਾਜਾ।
ਹਾਂਜੀ ਹਾਂਜੀ। ਤੇ ਵੀਰ ਬੌਲਾ ਹੀ ਆ ਜੇ ਮੇਰੇ ਹਿਸਾਬ ਨਾਲ ਹੈ ਨਾ, ਦੁੱਧ ਚ ਨਹੀਂ ਆਈ ਮੇਰੇ।
ਬੋਲਾ ਦੇ ਥੱਲੇ ਬੋਲਾ ਗਿਣ ਲੈ, ਕੋਈ ਦੁੱਧ ਗਿਣ ਲੈ, ਦਸਾਂ ਤੋਂ ਬਾਹਰ ਹੋਊ, ਆਪਾਂ ਦਸ ਕਿਲੋ ਚਵਾ ਕੇ ਦੇਵਾਂਗੇ ਜਿਹੜਾ ਚੋਲਣਾ।
ਹਾਂਜੀ, ਠੀਕ ਹੈ ਜੀ।
ਦੋ ਟਾਈਮ ਚੋਵੇ, ਤਿੰਨ ਚੋਵੇ।
ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ ਡਰਦੀ ਹੈ ਮੇਰੇ ਤੋਂ, ਇਹਦਾ ਸਿੰਗ ਸੁੰਗ ਵੇਖੋ ਜੀ।
ਬਹੁਤ ਜ਼ਿਆਦੀ ਝੋਟੀ ਬਰੀਕੀ ਚ ਆ, ਪੱਧਰ ਪੁੱਧਰ ਬਹੁਤ ਜ਼ਿਆਦੀ।
ਦੋਸਤੋ ਸਿੰਗਾਂ ਦੇ ਵਿੱਚ ਜਿਵੇਂ ਆਂਦੇ ਨਾ ਰੁਪਈਆ ਨਹੀਂ ਲੰਘਦਾ, ਇਹੋ ਜਿਹੀ ਚੀਜ਼ ਆ। ਆ ਵੇਖੋ, ਕਰੋ ਚੈੱਕ ਜੀ ਦੀ ਫੇਸ ਕੁਆਲਿਟੀ। ਮੇਰੇ ਕੋਲ ਡਰਦੀ ਥੋੜਾ ਜਿਹਾ, ਇਸ ਕਰਕੇ ਥੋੜਾ ਪਿੱਛੇ ਹੋ ਗਏ। ਅੱਛਾ ਵੀਰ, ਤੋਰ ਕੇ ਦਿਖਾਈਏ ਵੀਰਾਂ ਨੂੰ।
ਲਓ ਜੀ,
ਸਹੀ ਜੀ ਨਾਲ ਲੈ ਵੀ ਵੀਰ, ਥਾਂ ਤਿਲਕਣਾ ਕਿ ਡਿੱਗ ਨਾ ਥੱਲੇ ਲੱਤ ਲੁੱਕ ਨਾ ਪਾਓ।
ਲਓ ਦੋਸਤੋ, ਕੱਦ ਕਾਠ ਡਰਦੀ ਹੈ, ਮੈਂ ਤੁਹਾਨੂੰ ਦੱਸਿਆ ਪਹਿਲਾਂ ਮੇਰੇ ਤੋਂ ਡਰਦੀ ਹੈ। ਵੇਖੋ
ਆਇਆ।
ਕੱਦ ਕਾਠ ਦੋਸਤੋ, ਮੈਂ ਤਾਂ ਪਿੱਠ ਪੁੜੇ ਦੀ ਚੜਾਈ, ਆਰਡਰ ਕੁਆਲਿਟੀ, ਹਰ ਇੱਕ ਚੀਜ਼ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਦੋਸਤੋ। ਸੋਹਣੀ ਹੈ ਕਰਮਾਂ ਵਾਲੀ ਜਿੰਨੀ ਵੀ ਹੈਗੀ ਹੈ। ਲੈ ਵੀਰ ਵੀ ਥੋੜੀ ਜਿਹੀ ਇਹਦੇ ਹਿਸਾਬ ਨਾਲ ਖਰੀ, ਕਿਉਂ ਡਰਦੀ ਹੋ। ਅੱਛਾ ਵੀਰ ਜੀ, ਹੁਣ ਦਸ ਕਿਲੋ ਦੁੱਧ ਖੁੱਲਾ ਡੁੱਲਾ ਹੈ ਨਾ ਜਿਹੜਾ ਆਪਾਂ ਚਵਾ ਦੇਣਾ।
ਦਸ ਕਿਲੋ ਐ ਖੁੱਲਾ ਹੋਊਗਾ। ਹਾਂ ਹਾਂ, ਚਵਾ ਦੇਣਾ। ਬਾਕੀ ਚੋਣ ਇੱਕ ਨੰਬਰ ਆ, ਚੋਣ ਨਹੀਂ ਮੈਂ ਮਾਰੀ, ਮੈਂ ਨਾ ਬਹੁਤ ਜ਼ਿਆਦਾ ਚਵਾਈ ਲੱਗੀ ਮੈਂ ਜੀ, ਓਨੀ ਗਾੜ ਕੱਢੂ ਓਨੀ ਪਛਾੜ ਕੱਢੂਗੀ ਬਰੋਬਰ।
ਠੀਕ ਹੈ, ਠੀਕ ਹੈ ਜੀ। ਕੋਈ ਭੂਰ ਛੱਟਾ ਤਾਂ ਨਹੀਂ ਹੈਗਾ? ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਸਾਨੂੰ ਵੀ ਵੀਰ ਫੋਨ ਮਤਲਬ ਆਏ ਵੀਰਾਂ ਦੇ ਕਿ ਸਾਹਿਬ ਦੀ ਵੀਡੀਓ ਨਹੀਂ ਬਣਾਈ ਤੁਸੀਂ, ਵਾਹਵਾ ਟਾਈਮ ਹੋ ਗਿਆ, ਤੇ ਮੁੱਲ ਆਪਾਂ ਮਤਲਬ ਕਰਨੇ ਆ ਪਹਿਲਾਂ ਵਰਗੇ, ਜਿੱਦਾਂ ਦੇ ਮੁੱਲ ਆਪਾਂ ਪਹਿਲਾਂ ਵੀਡੀਓ 'ਚ ਕਰਦੇ ਨੇ ਉਦਾਂ ਦੇ ਮੁੱਲ, ਤੇ ਮਾਨ ਤਾਂ ਜਿਹੜਾ ਕਰਨਾ ਉਹ ਖੁੱਲੇ ਦਿਲ ਨਾਲ ਕਰਨਾ।
ਮਾਨ ਤਾਂ ਆਪਾਂ ਤੁਹਾਨੂੰ ਪਤਾ ਆਪਾਂ ਐਸੇ ਕਰਕੇ ਆਪਾਂ ਮਾਲ ਵੀ ਮਿੰਟੋ ਮਿੰਟੀ ਵੇਚ ਜਾਂਦਾ, ਤੇ ਮਾਲ ਆਪਾਂ ਮੁੱਲ ਉਸ ਹਿਸਾਬ ਨਾਲ ਕਰੀਦਾ ਦੇਣ ਲੈਣ ਵਾਲਾ ਹੀ।
ਹਾਂਜੀ, ਇਹ ਤੇ ਗੱਲ ਹੈਗੀ।
ਬਾਕੀ ਡੰਗਰ ਲੈਣਾ ਆਪਾਂ ਸਿਰੇ ਦਾ, ਜਿਹੜਾ ਆਉਂਦਾ ਵੀ ਗਾੜੀ ਵੇਚ ਲਾ ਖੜੂ ਉਹਨੂੰ ਕਮਾਈ ਦਊ, ਖੁਸ਼ ਹੋ ਗਏ।
ਅੱਛਾ ਕਰੀਏ। ਹਾਂਜੀ ਹਾਂਜੀ, ਉਹਨੂੰ ਵੀ ਚਲੋ ਖੁਸ਼ ਹੋ ਗਿਆ ਅਗਲਾ ਖੜੇ ਹਨਾ।
ਹਾਂਜੀ,
ਤੇ ਕਰੀਏ ਵੀ ਦੱਸੀਏ ਮੁੱਲ ਦਾ ਕਿੰਨਾ ਮੁੱਲ ਕਰਨਾ।
ਮੁੱਲ ਤੇ ਇਹੋ ਜਿਹਾ ਝੋਟੀਆਂ ਦਾ ਬਾਹਰ ਵੀਰ ਜੀ ਲੱਖ ਲੱਖ ਵੀ ਕਰੀ ਜਾਂਦੇ ਆ, ਤੇ ਆਪਾਂ ਕੋਈ ਲੱਖ ਨਹੀਂ ਕਰਨਾ, ਕੋਈ ਨੱਬੇ ਨਹੀਂ ਕਰਨਾ, ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ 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 ਹਾਂਜੀ, ਪਚਾਸੀ ਹਜ਼ਾਰ ਦੀ।
ਹਾਂਜੀ,
ਪਚਾਸੀ ਹਜ਼ਾਰ ਤੋਂ ਕਿੰਨਾ ਮਾਨ ਤਾਨ ਹੋ ਸਕਦਾ?
ਵੇਖ ਲਓ, ਦੇ ਦਿਓ ਜਿੰਨੇ ਚਾਹ ਆਪਾਂ ਤਾਂ ਰੱਖੋ ਤੇ ਜੋ ਤੁਸੀਂ ਕਰੋ ਕਿ ਇਹ ਕਿਹੜੀ ਗੱਲ, ਚਾਹ ਪਾਣੀ ਮਿਲਦਾ ਤੇ ਆਪਾਂ ਉਸੇ ਵਿੱਚ ਹੀ ਆਖੀਦਾ।
ਨਹੀਂ, ਇਹ ਤੇ ਗੱਲ ਹੈਗੀ, ਪਰ ਫੇਰ ਵੀ ਹੈ ਕਿ ਮਾਨ ਤੁਸੀਂ ਕਰਨਾ ਦਿਲੋਂ ਕਰਨਾ।
ਬਿਆਸੀ ਹਜ਼ਾਰ ਦੀ ਮੈਂ ਦੇ ਦਾਂਗੇ, ਬਿਆਸੀ ਚ ਕਰ ਦਾਂਗੇ ਛੋੜ।
ਬਿਆਸੀ ਹਜ਼ਾਰ ਚ ਹੋ ਸਕਦਾ ਕੋਈ? ਠੀਕ ਹੈ ਜੀ, ਇਕਿਆਸੀ ਦੀ ਹੋ ਸਕਦੀ ਹੈ।
ਹਾਂਜੀ, ਇਕਿਆਸੀ ਅੱਸੀ ਦੀ ਦੇ ਦਾਂਗੇ ਲੋ।
ਲਓ ਜੀ, ਖੁੱਲੀਆਂ ਆਫਰਾਂ ਲੱਗ ਗਈਆਂ ਜੀ।
ਹਾਂ, ਆਪਣੀਆਂ ਖੁੱਲੀਆਂ ਛੋਟਾਂ। ਬਾਕੀ ਝੋਟੀ ਜਿਹੜਾ ਵੀਰ ਘਰ ਚੋਣ ਵਾਸਤੇ ਖੜੂ ਨਾ, ਉਹ ਵਾਧੇ ਦੀ ਅੱਗਾ ਦੋ ਸੂਏ ਚੋਗੇ, ਅੰਦਰ ਬੜਾ ਬਾਜ਼ਾਰ ਕਿਹੜੇ ਹਿਸਾਬ ਨਾਲ ਬਾਹਰ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ।
ਹਾਂਜੀ, ਆਹ ਤੋਂ ਪੱਲਾ ਗੱਲਾਂ ਪਿਆ ਦਸ ਪੰਦਰਾਂ ਹਜ਼ਾਰ ਮਾਲ ਫੇਰ ਤੇਜ਼ ਹੀ ਹੋ ਜਾਣਾ।
ਪਹੂ ਕਿਉਂਕਿ ਸੋਹਣਾ ਸੁਨੱਖਾ ਜਿਹੜਾ ਪਹੂ ਨਾ, ਤੇਜ਼ ਹੋ ਜਾਣਾ, ਤੇਜ਼ ਹੋ ਜਾਣਾ ਹਨਾ।
ਜਿਹੜੀਆਂ ਉੱਚੇ ਬੱਚੇ ਦੀਆਂ ਮਈਆਂ ਨਾ, ਜਿੰਨਾ ਅੱਜ ਤੋਂ ਦੋ ਮਹੀਨਾ ਪਹਿਲਾਂ ਚੋਈਆਂ ਨਾ, ਇਹ ਪੰਦਰਾਂ ਦਿਨਾਂ ਨੂੰ ਮਈਆਂ ਉਹ ਉੱਚੇ ਬੱਚੇ ਦੀਆਂ ਉਹਨਾਂ ਦੀਆਂ ਫੇਰ ਵਿਕਣੀਆਂ
ਹਾਂ ਹੂੰ ਪਹੂ ਦੇ ਅੱਗੇ ਵੀ ਪਤਾ ਗੱਲ ਕੀ ਆ, ਲੱਭਣਾ ਪਹੂ ਹੁਣ ਮਤਲਬ ਅੱਡਿਆਂ ਤੋਂ ਜਾ ਕੇ ਔਖਾ ਵਾ, ਤੇ ਵੇਚਣਾ ਪਹੂ ਜਿਹੜਾ ਸੌਖਾ ਹੋ ਗਿਆ ਹਨਾ।
ਅੱਡਿਆਂ ਨੂੰ। ਹਾਂ, ਸੌਖਾ ਹੋ ਗਿਆ। ਹਾਂਜੀ,
ਤੇ ਦੋਸਤੋ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਹੈ ਵੀਰ ਨੇ, ਅੱਸੀ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨ ਤਾਂ ਜਿਹੜਾ ਹੋਊਗਾ ਖੁੱਲਾ ਡੁੱਲਾ ਹੋਊਗਾ, ਮਤਲਬ ਤੁਹਾਡਾ ਛੋੜ ਛੱਪਾ ਜਿਹੜਾ ਹੋਊਗਾ ਮੌਕੇ ਤੇ ਹੋਊਗਾ। ਬਾਕੀ ਦੋਸਤੋ ਮੱਝ ਦੀ ਕੁਆਲਿਟੀ ਕਰੋ ਚੈੱਕ, ਫੇਸ ਕੁਆਲਿਟੀ ਦੀ ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ। ਕੁੰਡਾ ਸਿੰਗ ਦੋਸਤੋ ਬਿਲਕੁਲ, ਤੇ ਬੱਚਾ ਵੀ ਦੋਸਤੋ ਸੋਹਣੀ ਸੁਨੱਖੀ ਕੱਟੀ ਦਿੱਤੀ ਹੈ, ਮਗਰ ਆਹ ਕਰੋ ਚੈੱਕ ਜੀ। ਦਸ ਕਿਲੋ ਤੋਂ ਦੁੱਧ ਹੁਣ ਜਿਹੜਾ ਮੌਕੇ ਦਾ ਬਾਹਰ ਹੋਊਗਾ ਜੀ। ਨਾਲ ਬੱਧੀ ਜਿਹੜੀ ਮੱਝ ਹੈ ਵੀਰ, ਵੱਡੀ ਮੱਝ ਹੈ, ਡਿਟੇਲ ਦੱਸੀ ਵੀਰਾਂ ਨੂੰ, ਇਹ ਕਿੰਨਾ ਸੂਆ ਸੂਣੀ ਹੈ,
ਇਹ ਵੀਰ ਜੀ ਤੀਜਾ ਸੂਆ ਸੂਣਾ ਮੈਨੇ ਦੇਣ ਇਹਦੇ ਅਜੇ ਨਾ ਆ ਜਿਹੜਾ ਆਪਣਾ ਦੇਸੀ ਮਹੀਨਾ ਚੜਿਆ ਨੇ, ਇਹਦੇ ਪੰਦਰਾਂ ਨੂੰ ਦਿਨ ਪੂਰੇ ਹੁੰਦੇ ਆ, ਤੇ ਆਪਾਂ ਅਜੇ ਇਹਨਾਂ ਨੂੰ ਪੰਦਰਾਂ ਨੂੰ ਆਪਾਂ ਇਹਨੇ ਵੀ ਦੋ ਚਾਰ ਦਿਨ ਵੱਧ ਹੀ ਖੜੂਗੀ ਮੈਂ।
ਕਿੰਨਾ ਟਾਈਮ ਵੀਰ ਖੜਦੀ ਹੈ? ਠੀਕ ਹੈ ਜੀ,
ਹਾਂਜੀ, ਤੇ ਬਾੜੀ ਰੁੱਤ ਬਹੁਤ ਜ਼ਿਆਦਾ ਚੰਗੀ ਆਉਂਦੀ ਆ, ਇਸੇ ਕਰਕੇ ਮੈਂ ਕੱਚੀ ਲੈ ਲਈ ਬਹੁਤ ਜ਼ਿਆਦਾ।
ਠੀਕ ਹੈ ਜੀ, ਯਾਨੀ ਕਿ ਜੇ ਹਾਂਜੀ ਹਾਂਜੀ
ਮੈਂ ਚੰਗੀ ਦੁੱਧ ਦਾ ਰਿਕਾਰਡ ਹੈ ਅਠਾਰਾਂ ਅਠਾਰਾਂ ਉੱਨੀ ਕਿਲੋ ਦਾ ਰਿਕਾਰਡ ਮੈਂ ਦਾ।
ਠੀਕ ਹੈ ਜੀ, ਯਾਨੀ ਕਿ ਜੇ ਚਾਰ ਪੰਜ ਦਿਨ ਮਹੀਨਾ ਗਿਆ ਹੈ।
ਹਾਂਜੀ, ਹਾਂ ਹਾਂ ਖੜਦੀ ਆ,
ਠੀਕ ਹੈ ਜੀ, ਤੇ ਜੇ ਦਸ ਦਿਨ ਤੇ ਟਾਈਮ ਇਹਨੇ ਬੜੇ ਮਿਲ ਜਾਏ।
ਟਾਈਮ ਲੈ ਜਾਣਾ। ਹਾਂ,
ਠੀਕ ਹੈ। ਅੱਛਾ ਵੀਰ, ਕੱਢੀਏ ਬਾਹਰ ਨੂੰ।
ਬਾਕੀ ਮੈਂ ਠੰਡੀ ਧੀਰ ਬਹੁਤ ਜ਼ਿਆਦੀ ਆ।
ਦੋਸਤੋ ਮੈਂ ਤੁਹਾਨੂੰ ਮੈਂਹ ਦਾ ਕੱਦ ਕਾਠ ਵਿਖਾ ਦਿੰਦਾ। ਦਸ ਦਿਨ ਤੋਂ ਟਾਈਮ ਅਜੇ ਪਲੱਸ ਹੀ ਖੜੂਗੀ ਸੂਣ ਦੇ ਵਿੱਚ। ਤੀਜਾ ਸੂਆ ਸੂਣੀ ਤੇ ਕੱਦ ਕਾਠ ਦੋਸਤੋ ਮੈਂਹ ਦਾ ਕਰਿਓ ਚੈੱਕ।
ਬਾਕੀ ਸਿੰਗ ਸੁੰਗ ਵੇਖੋ ਕਿੱਡਾ ਲੱਗਾ ਝੋਟੀ ਨੂੰ।
ਹਾਂਜੀ ਹਾਂਜੀ। ਲਓ ਦੋਸਤੋ, ਪਿੱਠ ਪੁੜੇ ਦੀ ਚੌੜਾਈ, ਅਡਰ ਕੁਆਲਿਟੀ, ਮੈਂਹ ਦਾ ਕੱਦ ਕਾਠ, ਹਰ ਇੱਕ ਚੀਜ਼ ਵੀਡੀਓ ਦੇ ਵਿੱਚ ਤੁਸੀਂ ਆਪਣੀ ਤਸੱਲੀ ਨਾਲ ਚੈੱਕ ਕਰ ਸਕਦੇ ਹੋ। ਲੈ ਵੀ ਥੋੜੀ ਸਾਫ ਕਰਕੇ ਡਰੇਨ ਹੈ ਜਾਂਦਾ। ਲੈ ਜਾਓ, ਲੈ ਜਾਓ। ਪਸ਼ੂ ਦੋਸਤੋ ਓਪਰਾਪਨ ਜ਼ਰੂਰ ਕਰ ਜਾਂਦਾ। ਬਾਕੀ ਦੋਸਤੋ ਮੈਂਹ ਦਾ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋ। ਅੱਛਾ ਸਾਹਿਬ ਵੀਰ, ਇਹਦਾ ਮੁੱਲ ਕਰਨਾ ਕਿ ਜਾਂ ਫੋਨ ਤੇ ਕਰਨਾ?
ਮੁੱਲ ਦਾ ਮੈਂ ਤੇਰਾ ਕਰਕੇ ਫੋਨ ਤੇ।
ਅੱਛਾ ਯਾਰ, ਕਿਉਂਕਿ ਜੇ ਜਿਹੜੇ ਵੀਰ ਨੂੰ।
ਹਾਂਜੀ ਵੀਰ ਜੀ, ਹਾਂ ਬਾਕੀ ਜਿਹੜਾ ਮੈਂ ਚੱਲ ਕੋਈ ਸਾਹਬ ਨੂੰ ਨਾ ਖੜ ਕੇ ਤੇ ਮੈਂ ਫੁੱਲ ਰੱਜ ਕੇ ਨਫਾ ਲਊਗੀ, ਆਹ ਰੋਟੀ ਫਿਰ ਰੱਜ ਵੀ ਦਊਗੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਅੱਜ ਤੋਂ ਵੀਹਾਂ ਦਿਨਾਂ ਬਾਅਦ ਮੈਂ ਤਿਆਰ ਹੋ ਗਈ ਤੇ ਬਾਜ਼ਾਰ ਹੀ ਤੁਹਾਨੂੰ ਬੜਾ ਕਦਰ ਦੀ ਕਰ ਚਾਹੀਦਾ ਜਾਣਾ।
ਹਾਂਜੀ ਹਾਂਜੀ ਹਾਂਜੀ, ਨਹੀਂ ਇਹ ਤੇ ਗੱਲ ਹੈ।
ਹਾਂ ਹਾਂ
ਅੱਛਾ, ਮਤਲਬ ਅੱਜ ਦਾ ਮੁੱਲ ਦਾ ਫੋਨ ਤੇ ਰਹੂਗਾ।
ਅੱਜ ਦਾ ਮੁੱਲ ਫੋਨ ਤੇ ਹੋ।
ਠੀਕ ਹੈ ਜੀ, ਚਲੋ ਸ਼ੁਕਰ ਹੈ। ਅੱਛਾ, ਅੱਗੇ ਆਈਏ ਜੀ, ਤਿੰਨ ਨੰਬਰ ਦੀ ਦਸੀਏ ਡਿਟੇਲ।
ਇਹ ਨਾ ਤੀਜਾ ਸੂਆ ਸੂਣਾ ਹੈ ਮੈਂਨੇ ਵੀ, ਤੇ ਇਹ ਮੈਂ ਚਾਰ ਪੰਜ ਦਿਨ ਲੈ ਜੂਗੀ।
ਅੱਛਾ ਜੀ, ਕੁਝ ਨਿਸ਼ਾਨੀਆਂ ਨੀਲੀ ਰਾਵੀ ਦੇ ਨਾਲ ਕਵਰ ਕਰਦੀ ਹੈ ਹਨਾ?
ਰਾਵੀ ਜੇ ਮੈਂ ਰਾਵੀ ਜੇ ਰਾਵੀ, ਹਾਂ ਹਾਂ ਰਾਵੀ ਆ।
ਹਾਂ, ਮਤਲਬ ਪਿਓਰ ਨਹੀਂ, ਕੁਝ ਨਿਸ਼ਾਨੀਆਂ ਕਵਰ ਕਰਦੀ ਹੈ ਨਾ।
ਹਾਂਜੀ,
ਤੇ ਕੱਢੀਏ ਬਾਹਰ ਵੀਰ ਨੂੰ ਵੀ। ਕਿੰਨਾ ਟਾਈਮ ਦੱਸਿਆ ਖੜਦੀ ਸੂਣ ਚ?
ਵੱਧ ਤੋਂ ਵੱਧ ਅੱਠ ਦਿਨ ਲੈ ਜੂਗੀ।
ਹਫਤਾ ਖੜਦੀ ਹੈ ਨਾ।
ਹਾਂ ਹਾਂ
ਇੱਕ ਹਫਤੇ ਦਾ ਟਾਈਮ ਆ ਜੇ ਦੋਸਤੋ ਸੂਣ ਦੇ ਵਿੱਚ ਪਿਆ ਵਾ ਤੇ ਤੀਜਾ ਸੂਆ ਸੂਣੀ। ਨਿਸ਼ਾਨੀਆਂ ਦੋਸਤੋ ਕੁਝ ਨੀਲੀ ਰਾਵੀ ਦੀਆਂ ਕਵਰ ਕਰਦੀ ਹੈ।
ਬਾਕੀ ਮੈਂ ਥਣ ਭਾਂਡੇ ਦੀ ਬੜੀ ਬਹੁਤ ਜ਼ਿਆਦੀ, ਮੈਂ ਇਹ ਦਿਹਾੜੀ ਡੰਗ ਜੀ ਮੈਂ ਤਿਆਰ ਹੋ ਜਾਂਦੀ ਆ।
ਠੀਕ ਹੈ ਜੀ।
ਹਾਂਜੀ,
ਆਹ ਦੋਸਤੋ ਚੈੱਕ ਕਰ ਲਓ ਇਹਦੀ ਵੀ ਪਿੱਠ ਪੁੜੇ ਦੀ ਚੌੜਾਈ, ਕੱਦ ਕਾਠ, ਹਰ ਇੱਕ ਚੀਜ਼, ਅਡਰ ਕੁਆਲਿਟੀ। ਲੈ ਵੀਰ ਮੋੜ ਲਾ। ਇਹਦੀ ਦੋਸਤੋ ਫੇਸ ਕੁਆਲਿਟੀ ਕਰ ਲਓ ਚੈੱਕ।
ਬਾਕੀ ਵੱਡੀ ਮੈਂ ਆ ਪੂਰੀ, ਇਹ ਨਹੀਂ ਕੱਦ ਕਾਠ ਪੂਰਾ ਵੱਡਾ ਮੈਂ ਦਾ।
ਹਾਂਜੀ ਹਾਂਜੀ, ਕੱਦ ਕਾਠ ਦੋਸਤੋ ਹੱਡਾਂ ਪੈਰਾਂ ਦੀ ਬਹੁਤ ਖੁੱਲੀ ਡੁੱਲੀ ਹੈ। ਚੰਗਾ ਜਿਹੜਾ ਵਜ਼ਨ ਵਜੂਦ ਹੈ ਮੈਂਹ ਤਾਂ ਬਹੁਤ ਚੰਗਾ ਵਾ।
ਹਾਂ
ਦੋਸਤੋ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਚਾਰੇ ਥਣ ਗੈਪ 'ਚ ਲੱਗੇ ਆ, ਕੋਈ ਫੋਟ ਛੰਗ ਨਹੀਂ ਹੈ ਨਾਲ।
ਬਾਕੀ ਵੀਰ ਜੀ ਮੈਂ ਤੱਪਣ ਕਿਤੇ ਬਹੁਤੀ ਜ਼ਿਆਦੀ ਰੂੰ ਵਰਗੀ ਪੋਲੀ ਆਈ ਇਹਦੇ। ਹਾਂ ਮੈਂ ਬਾਕੀ ਨਾ ਜਿਹੜੇ ਬੰਦੇ ਲਈ ਉਹ ਆਦਾ ਵੀ ਦੁੱਧ ਨੂੰ ਮੈਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਨਾਰਮਲ ਸੇਵਾ ਤੇ ਕੱਢੀ ਜਾਂਦੀ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਬਾਕੀ ਚਲੋ ਉਹ ਤੇ ਜਿਹੜੀ ਵੀਰ ਨੇ ਖੜਨੀ ਉਹ ਸੇਵਾ ਤੇ ਡਿਪੈਂਡ ਕਰਦੀ ਗੱਲ ਹੈ ਨਾ, ਜਿਹਨੇ ਪੈਸੇ ਲਾਉਣੇ।
ਹਾਂਜੀ, ਸੇਵਾ ਦੇ। ਹਾਂਜੀ, ਬਾਕੀ ਕੋਈ ਚਾਹੂਗਾ ਤੇ ਕੋਈ ਸੇਵਾ ਕਰੂਗਾ ਚੋਲੂਗਾ, ਨਹੀਂ ਤੇ ਫਿਰ ਤੁਹਾਨੂੰ ਬੜਾ ਆ।
ਹਾਂਜੀ, ਆਹੋ ਅੱਠ ਨੌ ਕਿਲੋ ਦਾ ਹੈਗਾ ਜੀ।
ਬਾਕੀ ਮੁੱਲ ਆ ਸੇਵਾ ਦਾ।
ਠੀਕ ਠੀਕ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਵੀਰ ਕੀ ਮੁੱਲ ਕਰਨਾ ਦਾ?
ਮੁੱਲ ਕਰਾਉਣ ਨੂੰ ਭਾਵੇਂ ਬਾਹਰ ਚ ਮੈਂ ਨਾ ਡੇਢ ਦੇ ਚਾਲੀ ਇੱਕ ਚਾਲੀ ਕਰੀ ਜਾਂਦੇ ਆ, ਆਪਾਂ ਕੋਈ ਇੱਕ ਚਾਲੀ ਨਹੀਂ ਕਰਨਾ, ਕੋਈ ਤੀਹ ਨਹੀਂ ਕਰਨਾ, ਆਪਾਂ ਇੱਕ ਵੀਹ ਦੀ ਮੈਂ ਦੇ ਦਾਂਗੇ।
ਕਰੀ ਜਾਂਦੇ, ਕਰੀ ਜਾਂਦੇ, ਹਾਂਜੀ। ਹਾਂਜੀ ਹਾਂਜੀ। ਇੱਕ ਲੱਖ ਵੀਹ ਹਜ਼ਾਰ।
ਹਾਂਜੀ, ਉਹਦੇ ਮਾਨ ਆਪਾਂ ਇੱਕ ਅਠਾਰਾਂ ਹੀ ਦੇ ਦਾਂਗੇ।
ਕਿੰਨਾ ਮਾਨਤਾਨ ਹੋ ਸਕਦਾ? ਇੱਕ ਇੱਕ ਅਠਾਰਾਂ ਦੀ ਹੋ ਗਈ।
ਹਾਂ, ਸੋਲਾਂ ਦੀ ਦੇ ਦਾਂਗੇ, ਇੱਕ ਸੋਲਾਂ ਦੀ ਐਂਡ।
ਠੀਕ ਹੈ ਜੀ। ਹੋਰ ਵੇਖ ਲਓ ਹੁਣ।
ਹਾਂ, ਨਹੀਂ ਆਪਾਂ ਦੇ ਲੈਣਾ ਗੱਲ ਕੀਤੀ ਆ, ਬਾਕੀ ਮੈਂ ਬਹੁਤ ਚੰਗੀ ਆ, ਚਲੋ ਮੌਕੇ ਤੇ ਮਾਨਤਾਨ ਹੋ ਜਾਊਗਾ, ਜੇ ਕੋਈ ਦੂਰੋਂ ਜਿਹੜਾ ਸੱਜਣ ਆਊ ਕਰਾਂਗੇ ਸਮਾਨ ਤਾਣ।
ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਇਹ ਨਹੀਂ ਹੁੰਦਾ ਵੀ
ਠੀਕ ਹੈ ਜੀ। ਮਤਲਬ ਇਹ ਮੁੱਲ ਗੱਬਣ ਗੱਬਣ ਵਾਈ ਦਾ।
ਗੱਬਣ ਗੱਬਣ ਦਾ।
ਠੀਕ ਹੈ, ਜੇ ਸੂਈ ਦੇ ਫਿਰ ਮੁੱਲ ਦਾ।
ਸੂਈ ਦਾ ਫਿਰ ਤੁਹਾਨੂੰ ਪਤਾ ਸਾਹਮਣੇ ਆ, ਤੇ ਫਿਰ ਉਹ ਤੁਹਾਨੂੰ ਪਤਾ ਜੇ ਸਾਹਮਣੇ ਫਿਰ ਵੱਧ ਜਾਣਾ।
ਹਾਂਜੀ ਹਾਂਜੀ ਹਾਂਜੀ।
ਕਈ ਆਖਦੇ ਆ ਗੱਬਣ ਮੈਂ ਦਾ ਮੁੱਲ ਹੈ ਵੀਡੀਓ ਇੰਨਾ ਕੀਤਾ, ਸੂਈ ਦਾ ਨਾ ਕਰਦਾ, ਮੈਂ ਵੀਡੀਓ ਦੇ ਜਿਹੜਾ ਗੱਬਣ ਦਾ ਗੱਬਣ ਦਾ ਉਹਨਾਂ ਨੇ ਆ ਕੇ ਖਾਣਾ ਵੀ ਆ।
ਠੀਕ ਹੈ। ਹਾਂ, ਨਹੀਂ ਇਹ ਤੇ ਗੱਲ ਖਰਾਕਾਂ ਤੇ ਵੀ ਖਾਣੀ ਹੈ।
ਹਾਂਜੀ, ਬਾਕੀ ਮਈਆਂ ਬਹੁਤ ਕਰਤੂਤ ਵਾਲੀਆਂ ਤੇ ਵੱਡੀਆਂ ਮਈਆਂ ਲਈਆਂ, ਅੱਗੇ ਮੈਂ ਲਿਆ ਬੈਠਾ ਛੋਟੀਆਂ, ਤੇ ਜਿਹੜਾ ਜ਼ਿਆਦਾ ਛੋਟੀਆਂ ਵਾਂ ਕੋਈ ਨਹੀਂ ਕੀ ਵੱਡੀਆਂ ਲਿਆ ਦਿੰਦੇ ਆ, ਹੋਰ ਜਿੰਨਾ ਗੁੜ ਪਾਓ ਓਨਾ ਮਿੱਠਾ ਹੁੰਦਾ ਨਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਠੀਕ ਹੈ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਹਾਂਜੀ,
ਇੱਕ ਲੱਖ ਸੋਲਾਂ ਹਜ਼ਾਰ ਰੁਪਏ ਦੇ ਵਿੱਚੋਂ ਦੋਸਤੋ ਜਿਹੜਾ ਵੀਰ ਕਹਿੰਦਾ ਮਾਨਤਾਨ ਸ਼ੋਰ ਛੱਪਾ ਤੁਹਾਡਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਦੋ ਮੱਝਾਂ ਦੋਸਤੋ ਗੱਬਣਾ ਵੀਰ ਦੇ ਕੋਲ ਚੰਗੀਆਂ ਵਧੀਆ ਚੰਗੇ ਕੁਆਲਿਟੀ ਵਾਲੀਆਂ, ਚੰਗੇ ਦੁੱਧ ਵਾਲੀਆਂ, ਚੰਗੀ ਬਰੀਡ ਹੈ ਦੋਸਤੋ, ਕੱਦ ਕਾਠ ਹਰ ਇੱਕ ਚੀਜ਼ ਪਾਸਿਓਂ ਵੇਖੋ ਪੂਰੀ ਹੈ। ਤੇ ਇੱਕ ਮੱਝ ਜਿਹੜੀ ਦੋਸਤੋ ਇਹ ਸੱਜਰ ਸੂਈ ਹੈ, ਦੂਜਾ ਸੂਆ ਸੂਈ ਹੈ, ਬੱਚਾ ਇਹਨੇ ਕੱਟੀ ਨੂੰ ਜਨਮ ਦਿੱਤਾ। ਕੱਦ ਕਾਠ ਦੋਸਤੋ ਮੈਂ ਤਾਂ ਸਿੰਗਾਂ ਸੁੰਗਾਂ ਦੀ ਕੁਆਲਿਟੀ ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ। ਸੂਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਵੀ ਤਸੱਲੀ ਕਰ ਲਓ, ਤੇ ਜਿਹੜਾ ਪਸ਼ੂ ਗੱਭਣ ਹੈ ਉਹਨੂੰ ਚਾਰੇ ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ।
ਬਾਕੀ ਠੰਡੀ ਧੀਰੀ ਮੈਂ ਆ ਵੀ।
ਲਓ ਦੋਸਤੋ ਪੂਰੀ ਸੀਲਸ ਲੱਗ ਗਿਆ ਜੀ।
ਹਾਂ, ਇਹ ਪੀਲੇ ਸੂਏ ਨਾ ਮੈਂ ਹਰਿਆਣੇ ਚ ਆਈ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਤੇ ਉਹ ਨਾ ਉਹ ਆਂਦੇ ਵੀ ਵੀਹ ਕਿਲੋ ਤੋਂ ਦੁੱਧ ਚ ਪਾ ਕੇ ਚੋਂਦੇ ਰਹੇ ਆ, ਬਾਕੀ ਆਪਾਂ ਤੇ ਸਤਾਰਾਂ ਸੋਲਾਂ ਸਤਾਰਾਂ ਹੀ ਦੱਸਦੇ ਆ, ਬਾਕੀ ਚਲੋ ਜੇ ਸਹੂ ਚੂ ਚੋਵਾਂਗੇ ਸੇਵਾ ਦੀ।
ਠੀਕ ਹੈ ਜੀ। ਚਲੋ ਅੱਛਾ, ਬਾਕੀ ਮੈਂ ਤਾਂ ਤੁਹਾਨੂੰ ਦੱਸਤੀ ਗੱਲ ਵੀ ਸਭ ਤੋਂ ਵੱਡੀ ਗੱਲ ਸੇਵਾ ਦੀ ਹੈ ਨਾ। ਹਾਂ, ਬਾਕੀ ਚਲੋ
ਬਾਕੀ ਆਪਾਂ ਚਲੋ ਕਿਹੜੀ ਉਹ ਅਗਲੇ ਦੇ ਕਹਿਣ ਮੁਤਾਬਕ ਆਪਾਂ ਕਿਹੜੀ ਚੋਈ ਆ, ਤੇ ਬਾਕੀ ਚਲੋ ਗਾੜੀ ਮੈਂ ਏਦਾਂ ਵਜਨ ਜਿੱਦਾਂ ਮੈਂ ਦਾ ਮੈਂ ਦੁੱਧ ਕੱਢੂਗੀ ਦੁੱਧ ਵਾਲੀ ਮੈਂ।
ਹਾਂਜੀ, ਵਜਨ ਵਜੂਦ ਪੂਰਾ ਹੈ ਨਾ।
ਹਾਂ,
ਠੀਕ ਹੈ ਜੀ। ਤੇ ਬਾਕੀ ਦੋਸਤੋ ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦਿੰਦਾ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਗੁਰਸਾਹਿਬ ਸਿੰਘ। ਫੋਨ ਵੀਰ ਨੰਬਰ ਫੋਨ ਨੰਬਰ ਬੋਲ ਦਈਏ।
ਫੋਨ ਨੰਬਰ ਹੈਗਾ ਪਚੱਤਰ ਦੋ ਉਨਾਨਵੇਂ ਪੰਤਾਲੀ ਚਾਰ ਅਠਾਈ।
ਹਾਂਜੀ, ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।